ਜਾਨਵਰਾਂ ਨੂੰ ਪਾਣੀ ਦੀ ਸਹੂਲਤ ਦੇਣ ਲਈ ਲੰਮਾ ਢਾਲਵਾਂ ਰਸਤਾ ਸੀ, ਜਿਸ ਰਸਤੇ ਅਸੀਂ ਇਸ ਸਰੋਵਰ ਦੇ ਅੰਦਰ ਦਾਖਲ ਹੋਏ ਹਾਂ। ਤਲਾਬ ਦੇ ਸਾਹਮਣੇ ਮਰਦਾਂ ਲਈ ਖੁੱਲ੍ਹਾ ਰਸਤਾ ਸੀ, ਜਿਸ ਰਾਹੀਂ ਉਹ ਸਰੋਵਰ ਵਿੱਚ ਦਾਖਲ ਹੁੰਦੇ ਸਨ ਤੇ ਪੂਰਬੀ ਪਾਸੇ ਸਥਿਤ ਹੈ ਇੱਕ ਮੰਦਰ, ਜੋ 19ਵੀਂ ਸਦੀ ਦੀ ਪੰਜਾਬ ਦੀ ਇਮਾਰਤ ਕਲਾ ਨੂੰ ਉਜਾਗਰ ਕਰਦਾ ਹੈ ਤੇ ਖੁੱਲ੍ਹਾ ਦਲਾਨ। ਮੰਦਰ 'ਚ ਬਣਿਆ ਦੋਹਰਾ ਗੁੰਬਦ, ਉੱਪਰ ਲਟਕਦਾ ਛੱਜਾ ਅਤੇ ਜਾਲੀਦਾਰ ਇੱਟਾਂ ਜੋ ਇਸ ਦੀ ਗੁਣਵੱਤਾ ਦਾ ਝਲਕਾਰਾ ਪੇਸ਼ ਕਰਦੀਆਂ ਹਨ। ਗੁੰਬਦ ਅੰਦਰੋਂ ਬਹੁਤ ਸੋਹਣਾ ਹੈ, ਕੰਧ ਚਿੱਤਰਾਂ ਨਾਲ ਸ਼ਿੰਗਾਰਿਆ ਹੈ। ਇਸ ਦੀ ਕੰਧ ਤੇ ਹਿੰਦੂ ਗ੍ਰੰਥਾਂ ਨਾਲ ਸੰਬੰਧਿਤ ਕੰਧ ਚਿੱਤਰ ਤੇ ਰਾਜ ਦਰਬਾਰ ਦੀ ਚਿੱਤਰਕਾਰੀ ਹੈ, ਜੋ ਕਿ ਹੁਣ ਬੰਦ ਹੋਣ ਕਰਕੇ ਤੁਹਾਨੂੰ ਦਿਖਾਇਆ ਨਹੀਂ ਜਾ ਸਕਦਾ। ਇਹ ਹੈ ਸ਼ਾਨਦਾਰ ਤਰੀਕੇ ਨਾਲ ਸਜਾਇਆ, ਸ਼ਾਇਦ ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਦਰਬਾਰੀ ਇਸ ਥਾਂ ਤੇ ਬੈਠਦੇ ਹੋਣਗੇ। ਬਹੁਤ ਹੀ ਸੁੰਦਰ ਕਲਾਕ੍ਰਿਤੀ ਨਾਲ ਇਹਨਾਂ ਇੱਟਾਂ ਦਾ ਤਾਲਮੇਲ ਬਿਠਾਇਆ ਗਿਆ ਹੈ। ਇਸ ਸਥਾਨ ਤੋਂ ਨਜ਼ਰ ਆਉਂਦਾ ਇਸ ਸਰੋਵਰ ਦਾ ਪੂਰੇ ਦਾ ਪੂਰਾ ਦ੍ਰਿਸ਼, ਜੋ ਕਿ ਮਨ ਨੂੰ ਬਹੁਤ ਭਾਉਂਦਾ ਹੈ ਤੇ ਸ਼ਾਇਦ ਉਸ ਸਮੇਂ ਪਾਣੀ ਹੋਣ ਕਰਕੇ ਇਸ ਵਿੱਚ ਅਕਸ ਵੀ ਨਜ਼ਰ ਆਉਂਦੇ ਹੋਣਗੇ। ਪੁਲ ਮੋਰਾਂ ਸਰਕਾਰ ਦਾ ਸਥਾਨ ਅਟਾਰੀ ਤੋਂ 8 ਕਿਲੋਮੀਟਰ ਅਤੇ ਅੰਮ੍ਰਿਤਸਰ ਤੋਂ ਕੋਈ 34-35 ਕਿਲੋਮੀਟਰ ਦੂਰ ਅਟਾਰੀ ਬੱਚੀਵਿੰਡ ਸੜਕ ਤੇ ਸਥਿਤ ਪਿੰਡ ਮੋਦੇ ਤੋਂ ਲਗਭਗ 1.5 ਕਿਲੋਮੀਟਰ ਦੂਰ ਹੈ। ਮਹਾਰਾਜਾ ਰਣਜੀਤ ਸਿੰਘ ਵੱਲੋਂ 200 ਸਾਲ ਪਹਿਲਾਂ ਇਸ ਸਥਾਨ ਤੇ ਬਣਾਈ ਬਾਰਾਦਰੀ ਸੰਨ 2000 ਤੱਕ ਕਾਇਮ ਸੀ, ਪਰੰਤੂ ਹੁਣ ਪੂਰੀ ਤਰ੍ਹਾਂ ਅਲੋਪ ਹੋ ਚੁੱਕੀ ਹੈ। ਜਿਸ ਤਰ੍ਹਾਂ ਤਾਜ ਮਹਿਲ ਮੁਗਲ ਸਮਰਾਟ ਸ਼ਾਹਜਹਾਂ ਅਤੇ ਮੁਮਤਾਜ਼ ਦੇ ਪਿਆਰ ਦੀ ਨਿਸ਼ਾਨੀ ਵਜੋਂ ਮੰਨਿਆ ਜਾਂਦਾ ਹੈ, ਇਹ ਸਥਾਨ ਵੀ ਮਹਾਰਾਜਾ ਰਣਜੀਤ ਸਿੰਘ ਅਤੇ ਮੋਰਾਂ ਸਰਕਾਰ ਦੇ ਪ੍ਰੇਮ ਸਨੇਹ ਦੀ ਨਿਸ਼ਾਨੀ ਹੈ, ਜਿਸ ਦੀ ਸਾਂਭ ਸੰਭਾਲ ਜ਼ਰੂਰੀ ਹੈ। ਮੋਰਾਂ ਰਣਜੀਤ ਸਿੰਘ ਦੀ ਪਸੰਦੀਦਾ ਰਾਣੀ ਸੀ। ਉਸ ਨਾਲ ਮਹਾਰਾਜਾ ਰਣਜੀਤ ਸਿੰਘ ਨੇ 22 ਸਾਲ ਦੀ ਉਮਰ ਵਿੱਚ ਹੀ ਪਹਿਲੀ ਨਜ਼ਰ ਜਦੋਂ ਇਸ ਸਥਾਨ ਤੇ ਨਾਚ ਕਰਦੀ ਦੇਖਿਆ ਤੇ ਪਿਆਰ ਹੋ ਗਿਆ। ਫਕੀਰ ਬਹਾਉਦੀਨ ਅਨੁਸਾਰ ਉਹਨਾਂ ਨਾਲ ਵਿਆਹ ਲਈ ਮਹਾਰਾਜਾ ਰਣਜੀਤ ਸਿੰਘ ਨੇ ਮੋਰਾਂ ਦੇ ਪਿਤਾ ਦੀਆਂ ਸਾਰੀਆਂ ਸ਼ਰਤਾਂ ਨੂੰ ਸਵੀਕਾਰ ਕਰ ਲਿਆ। ਇੱਕ ਸ਼ਰਤ ਮੋਰਾਂ ਦੇ ਘਰ ਵਿੱਚ ਚੁੱਲ੍ਹੇ ਵਿੱਚ ਫੂਕ ਨਾਲ ਅੱਗ ਜਲਾਉਣ ਦੀ ਵੀ ਸੀ, ਜੋ ਮਹਾਰਾਜਾ ਨੇ ਸਵੀਕਾਰ ਕੀਤੀ। ਇਹ ਹੈ ਉਹ ਸੁੰਦਰ ਮੰਦਰ ਦੇ ਦ੍ਰਿਸ਼ ਜੋ ਜਾਲੀ ਨੁਮਾ ਹੈ। ਇਸ ਸਮੇਂ ਇਸ ਮੰਦਰ ਦਾ ਦਰਵਾਜ਼ਾ ਬੰਦ ਹੋਣ ਕਰਕੇ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਇਆ ਨਹੀਂ ਜਾ ਸਕਦਾ। ਮੋਰਾਂ ਸਰਕਾਰ ਪਿੰਡ ਮੱਖਣਪੁਰਾ ਛੱਡ ਕੇ ਮਹਾਰਾਜੇ ਨਾਲ ਲਾਹੌਰ ਵਿਖੇ ਆ ਗਈ ਤੇ ਸ਼ਾਇਦ ਉਹ ਇੱਕੋ ਇੱਕ ਅਜਿਹੀ ਮਹਾਰਾਜਾ ਦੀ ਪਤਨੀ ਸੀ ਜੋ ਹਾਥੀ ਤੇ ਸਵਾਰੀ ਕਰਦੀ। ਉਸ ਤੋਂ ਬਾਅਦ ਮੋਰਾਂ ਨੇ ਆਪਣੇ ਲਈ ਇੱਕ ਮਸਜਿਦ ਦਾ ਨਿਰਮਾਣ ਕਰਵਾਇਆ, ਜੋ ਹੁਣ ਵੀ ਪਾਪੜ ਮੰਡੀ ਲਾਹੌਰ ਵਿੱਚ ਮੌਜੂਦ ਹੈ ਅਤੇ ਮਸੀਤ ਮੋਰਾਂ ਵਜੋਂ ਜਾਣੀ ਜਾਂਦੀ ਹੈ। 1802 ਵਿੱਚ ਮਹਾਰਾਜਾ ਅਤੇ ਮੋਰਾਂ ਦੇ ਵਿਆਹ ਤੋਂ ਨਿਹੰਗ ਸਿੰਘਾਂ ਸਮੇਤ ਨੇਤਾ ਅਕਾਲੀ ਫੂਲਾ ਸਿੰਘ, ਅਕਾਲ ਤਖਤ ਦੇ ਜੋ ਜਥੇਦਾਰ ਸਨ, ਨੂੰ ਇਹ ਪਸੰਦ ਨਹੀਂ ਸੀ ਆਇਆ ਅਤੇ ਅਕਾਲ ਤਖਤ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਮਿਲੀ, ਜੋ ਬਾਅਦ ਵਿੱਚ ਤਬਦੀਲ ਹੋਈ। ਮਹਾਰਾਜਾ ਨੇ ਸਵੀਕਾਰ ਕਰਕੇ ਮੋਰਾਂ ਨਾਲ ਵਿਆਹ ਕਰਵਾਇਆ ਸੀ।
ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਕੀ ਹੈ ਜੀ?
ਜਗੀਰ ਕੌਰ।
ਹਾਂ, ਇਹ ਜਿੱਥੇ ਅਸੀਂ ਖੜੇ ਹਾਂ, ਇਹ ਪਿੰਡ ਦਾ ਨਾਂ ਕੀ ਹੈ?
ਇਹ ਪੁਲ ਕੰਜਰੀ।
ਪੁਲ ਕੰਜਰੀ, ਮੋਰਾਂ ਵਾਲਾ ਪੁਲ ਵੀ ਕਹਿੰਦੇ ਨੇ।
ਹਾਂਜੀ, ਮੋਰਾਂ ਵਾਲਾ ਵੀ, ਖਾਲਸਾ ਵੀ ਕਹਿੰਦੇ ਆ।
ਤੁਹਾਡਾ ਆਪਣਾ ਪਿੰਡ ਇਹੀ ਹੈ?
ਸਾਡਾ ਪਾਕਿਸਤਾਨ ਦੇ ਰਹਿਣ ਵਾਲੇ ਆ।
ਆਪਣੇ ਪਾਕਿਸਤਾਨ ਕਿਹੜਾ ਪਿੰਡ ਹੈ ਜੀ?
ਛੱਟੀ।
ਅੱਛਾ, ਇਹ ਪਿੰਡ ਨੇੜੇ ਹੀ ਹੈ?
ਆਹ ਕੋਲ ਹੀ ਆ।
ਕੋਲ ਹੀ ਹੈ।
ਹਾਂ।
ਤੇ ਤੁਸੀਂ ਇੱਥੇ ਵਿਆਹ ਕੇ ਆਏ ਫਿਰ ਨਾ?
ਹਾਂ, ਇੱਥੇ 84 ਜਦੋਂ ਦਰਬਾਰ ਸਾਹਿਬ ਅਟੈਕ ਹੋਇਆ, ਉਦੋਂ ਮੇਰਾ ਵਿਆਹ।
ਇਦੋਂ ਕਰਕੇ ਆਏ ਤੁਸੀਂ?
ਹਾਂ, ਇਹ ਪਹਿਲਾਂ ਤਾਂ ਮੇਰੇ ਸਹੁਰੇ ਇੱਥੇ ਰਹਿਣ ਵਾਲੇ ਆ।
ਤੁਹਾਡੇ ਸਹੁਰੇ ਸਾਹਿਬ ਇੱਥੇ ਦੇ ਰਹਿਣ ਵਾਲੇ?
ਇੱਥੇ ਰਹਿਣ ਵਾਲੇ, ਪਾਕਿਸਤਾਨੋਂ ਉੱਠ ਕੇ ਇੱਥੇ ਬਹਿ ਗਏ।